ਲੁਧਿਆਣਾ ਸ਼ਹਿਰ ਦੀ ਤੁਹਾਨੂੰ ਨਿਊਜ਼ ਦਿਖਾ ਰਹੇ ਹਾਂ, ਜ਼ੀਰੋ ਰਿਪੋਰਟ ਤੋਂ, ਗਰਾਊਂਡ ਤੋਂ ਲੈਵਲ ਤੋਂ ਤੁਹਾਨੂੰ ਰਿਪੋਰਟ ਦਿਖਾ ਰਹੇ ਹਾਂਗੇ ਕਿ ਇੰਨਾ ਤੂਫਾਨ ਮੀਂਹ, ਤੂਫਾਨ ਤੇ ਹਵਾਵਾਂ ਤੇਜ਼ ਚੱਲਦੀਆਂ ਨੇ ਕਿ ਤਕਰੀਬਨ ਕਹਿ ਸਕਦੇ ਹਾਂ ਕਿ ਵੀ ਅਸੀਂ 300 ਪ੍ਰਤੀ ਕਿਲੋਮੀਟਰ ਦੀ ਤੇਜ਼ ਹਵਾਵਾਂ ਜੋ ਚੱਲ ਰਹੀਆਂ ਨੇ, ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਕਿਵੇਂ ਮਿੱਟੀ ਦਰਖਤ ਟੁੱਟ ਰਹੇ ਨੇ। ਇਹ ਹਵਾਵਾਂ ਨੇਗੀਆਂ ਲੁਧਿਆਣੇ ਸ਼ਹਿਰ ਦੇ ਲਾਗਲੇ ਪਿੰਡਾਂ ਦੀਆਂ ਤੇ ਲਾਗਲੇ ਸ਼ਹਿਰ ਦੀਆਂ, ਤੇ ਹਵਾਵਾਂ ਵਿੱਚ ਤੁਹਾਨੂੰ ਆਵਾਜ਼ਾਂ ਵੀ ਦੇਖਣ ਨੂੰ ਮਿਲਦੀਆਂ ਹੋਣਗੀਆਂ ਕਿ ਬਹੁਤ ਹੀ ਤੇਜ਼ ਤੂਫਾਨ ਵਾਂਗੂ ਇੱਥੇ ਚੱਲਦੀਆਂ ਨੇਗੀਆਂ ਹਵਾਵਾਂ। ਧੂੜ ਮਿੱਟੀ ਇੰਨੀ ਉੱਡ ਰਹੀ ਆ ਕਿ ਲੋਕਾਂ ਨੂੰ ਚੱਲਣ ਦੇ ਵਿੱਚ ਵੀ ਤਕਲੀਫ ਆ ਰਹੀ ਆ। ਦੇਖ ਸਕਦੇ ਹੋ ਤੁਸੀਂ ਕਿਵੇਂ ਧੂੜ ਮਿੱਟੀ ਧੱਕ ਰਹੀ ਹੈਗੀ। ਕਿਵੇਂ ਦਰਖਤ ਆਪ ਮੁਹਾਰੇ ਆਵਾਜ਼ਾਂ ਮਾਰ ਰਹੇ ਨੇਗੇ, ਕਿਵੇਂ ਚੱਲ ਰਿਹਾ ਕਿ ਤੁਹਾਨੂੰ ਦੇਖ ਸਕਦੇ ਹੋ। ਲੁਧਿਆਣਾ ਦੇ ਪਿੰਡਾਂ ਦੀ ਤਸਵੀਰਾਂ ਵੀ ਦੇਖ ਸਕਦੇ ਹੋ ਤੁਸੀਂ ਕਿ ਪ੍ਰਤੀ ਕਿਲੋਮੀਟਰ 300 ਦੀ ਰਫ਼ਤਾਰ ਦੀ ਤੇਜ਼ ਨਾਲ ਪ੍ਰਤੀ ਹਵਾਵਾਂ ਚੱਲ ਰਹੀਆਂ ਨੇ, ਬਹੁਤ ਹੀ ਭਿਆਨਕ ਹਵਾਵਾਂ, ਤੂਫਾਨ ਚੱਲ ਰਿਹਾ ਹੈਗਾ। ਬਹੁਤ ਤੇਜ਼ ਹਵਾਵਾਂ, ਹਨੇਰੀ ਇੰਨੀ ਤੇਜ਼ ਚੱਲਦੀਆਂ ਨੇ ਕਿ ਇੱਕ ਦੂਜੇ ਨੂੰ ਦਿਸਣੋਂ ਵੀ ਬੰਦ ਹੋਇਆ ਵਾਗਾ। ਦੇਖ ਸਕਦੇ ਹੋ ਕਿ ਤੁਸੀਂ ਚਾਰੇ ਪਾਸੇ ਹਨੇਰਾ ਹੀ ਹਨੇਰਾ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ ਤੇ ਹਨੇਰੇ ਦੇ ਵਿੱਚ ਤਕਰੀਬਨ ਕਿਤੇ ਕਿਤੇ ਲਾਈਟ ਚੱਲਦੀ ਦਿਖਾਈ ਦਿੰਦੀ ਹੋਵੇਗੀ, ਨਹੀਂ ਕਿਤੇ ਵੀ ਲਾਈਟ ਚੱਲਦੀ ਨਹੀਂ ਦਿਖਾਈ ਦਿੰਦੀ ਹੋਵੇਗੀ। ਇਹ ਤਸਵੀਰਾਂ ਨੇਗੀਆਂ ਲੁਧਿਆਣੇ ਸ਼ਹਿਰ ਤੋਂ ਜੋ ਆਲੇ ਦੁਆਲੇ ਪਿੰਡਾਂ ਦੀਆਂ ਹੈਗੀਆਂ ਤੇ ਕੁਝ ਕੁ ਲੁਧਿਆਣੇ ਸ਼ਹਿਰ ਦੀਆਂ ਨੇਗੀਆਂ, ਜਿੱਥੇ ਬਹੁਤ ਹੀ ਤੇਜ਼ ਭਿਆਨਕ ਤੂਫਾਨ ਆ ਚੁੱਕਿਆ ਵਾਗਾ ਤੇ ਪੂਰੇ ਹੀ ਇਲਾਕੇ ਦੇ ਵਿੱਚ ਕਹਿ ਸਕਦੇ ਹਾਂ ਕਿ ਡਰ ਦਾ ਮਾਹੌਲ ਬਣਿਆ ਹੋਇਆ ਵਾਗਾ। ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਕਿ ਤੁਹਾਨੂੰ ਜ਼ੀਰੋ ਰਿਪੋਰਟ ਪਿੰਡਾਂ ਦੀਆਂ ਰਿਪੋਰਟਾਂ ਦੇ ਵਿੱਚ। ਬਹੁਤ ਤੇਜ਼ ਹਵਾਵਾਂ, ਹਨੇਰੀ ਇੰਨੀ ਤੇਜ਼ ਚੱਲਦੀਆਂ ਨੇ ਕਿ ਇੱਕ ਦੂਜੇ ਨੂੰ ਦਿਸਣੋਂ ਵੀ ਬੰਦ ਹੋਇਆ ਵਾਗਾ। ਦੇਖ ਸਕਦੇ ਹੋ ਕਿ ਤੁਸੀਂ ਚਾਰੇ ਪਾਸੇ ਹਨੇਰਾ ਹੀ ਹਨੇਰਾ ਤੁਹਾਨੂੰ ਨਜ਼ਰ ਆ ਰਿਹਾ ਹੋਊਗਾ ਤੇ ਹਨੇਰੇ ਦੇ ਵਿੱਚ ਤਕਰੀਬਨ ਕਿਤੇ ਕਿਤੇ ਲਾਈਟ ਚੱਲਦੀ ਦਿਖਾਈ ਦਿੰਦੀ ਹੋਵੇਗੀ, ਨਹੀਂ ਕਿਤੇ ਵੀ ਲਾਈਟ ਚੱਲਦੀ ਨਹੀਂ ਦਿਖਾਈ ਦਿੰਦੀ ਹੋਵੇਗੀ। ਇਹ ਤਸਵੀਰਾਂ ਨੇਗੀਆਂ ਲੁਧਿਆਣੇ ਸ਼ਹਿਰ ਤੋਂ ਜੋ ਆਲੇ ਦੁਆਲੇ ਪਿੰਡਾਂ ਦੀਆਂ ਹੈਗੀਆਂ ਤੇ ਕੁਝ ਕੁ ਲੁਧਿਆਣੇ ਸ਼ਹਿਰ ਦੀਆਂ ਨੇਗੀਆਂ, ਜਿੱਥੇ ਬਹੁਤ ਹੀ ਤੇਜ਼ ਭਿਆਨਕ ਤੂਫਾਨ ਆ ਚੁੱਕਿਆ ਵਾਗਾ ਤੇ ਪੂਰੇ ਹੀ ਇਲਾਕੇ ਦੇ ਵਿੱਚ ਕਹਿ ਸਕਦੇ ਹਾਂ ਕਿ ਡਰ ਦਾ ਮਾਹੌਲ ਬਣਿਆ ਹੋਇਆ ਵਾਗਾ। ਲਾਈਵ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ।